ਖਨੌਰੀ ਬਾਰਡਰ ਨੂੰ ਲੈ ਕੇ ਮੈਂ ਕਹਿਣਾ ਚਾਹੁੰਦਾ ਵੀ ਜਿੱਦਾਂ ਪੰਜਾਬ ਸਰਕਾਰ ਨੇ ਇਹ ਬਹੁਤ ਵੱਡਾ ਇੱਕ ਐਕਸ਼ਨ ਲਿਆ ਹੈ। ਲੰਬੇ ਸਮੇਂ ਤੋਂ ਕਿਸਾਨ ਜਿਹੜੇ ਉੱਥੇ ਬੈਠੇ ਹੋਏ ਸੀਗੇ, ਜਿਹਦੇ ਨਾਲ ਨਾ ਕੇਵਲ ਆਮ ਆਦਮੀ ਨੂੰ ਪਰੇਸ਼ਾਨੀ ਸੀ ਬਲਕਿ ਪੰਜਾਬ ਦਾ ਵਪਾਰ ਵੀ ਬਹੁਤ ਨੁਕਸਾਨ ਕਰ ਰਿਹਾ ਸੀਗਾ।
ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਬੰਦ ਕਰਨ ਦੇ ਮਕਸਦ ਨਾਲ ਪੰਜਾਬ ਸਰਕਾਰ ਨੇ ਤਰਤਾਲੀ ਕਿਸਮ ਦੀਆਂ ਸੇਵਾਵਾਂ ਇੱਕ ਫੋਨ ਕਾਲ ਤੇ ਪ੍ਰਦਾਨ ਕਰਨ ਦੀ ਸਹੂਲਤ ਦਿੱਤੀ ਹੈ। ਇਸ ਲਈ ਟੋਲ ਫ੍ਰੀ ਨੰਬਰ ਇੱਕ ਜ਼ੀਰੋ ਸੱਤ ਛੇ ਜਾਰੀ ਕੀਤਾ ਗਿਆ ਹੈ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ। ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ ਛੇ ਵਜੇ ਆਉਣਾ। ਉਹ ਕਹੂਗੇ ਸਾਢੇ ਛੇ ਆ ਜਾਈਏ? ਤੁਸੀਂ ਆ ਜਾਓ, ਸਾਢੇ ਛੇ ਵਜੇ ਤੁਹਾਡੇ ਘਰੇ ਆ ਜਾਊਗਾ। ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ। ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਭੁਪਿੰਦਰ ਹੈਗਾ ਜੀ। ਮੈਂ ਬੜਮਾਜਰੇ ਦਾ ਰਹਿਣ ਵਾਲਾ ਜੀ। ਸਾਡੇ ਪਿੰਡ ਸਰਕਾਰ ਤੁਹਾਡੇ ਦੁਆਰ ਦੁਆਰਾ ਇੱਕ ਕੈਂਪ ਲੱਗਿਆ ਸੀ, ਜਿਸ ਦੇ ਵਿੱਚ ਮੈਂ ਆਪਣੇ ਸਰਟੀਫਿਕੇਟ ਬਣਾਏ, ਜਿਹੜੇ ਬਹੁਤ ਜਲਦੀ ਬਣ ਗਏ। ਮੈਨੂੰ ਦਫ਼ਤਰਾਂ ਦੇ ਗੇੜੇ ਨਹੀਂ ਮਾਰਨੇ ਪਏ।
ਸਰਕਾਰ ਤੁਹਾਡੇ ਦੁਆਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ, ਜਿਹਦੇ ਚ ਤਰਤਾਲੀ ਸੇਵਾਵਾਂ ਇਹੋ ਜਿਹੀਆਂ ਨੇ। ਇੱਕ ਨੰਬਰ ਹੈ, ਇੱਕ ਐਪ ਹੈ, ਉੱਤੇ ਜਾ ਕੇ ਤੁਸੀਂ ਉੱਤੇ ਰਜਿਸਟਰ ਕਰਵਾ ਦਿਓ। ਸਰਕਾਰੀ ਜਿਹੜਾ ਮੁਲਾਜ਼ਮ ਹੈ ਉਸ ਦਫ਼ਤਰ ਦਾ, ਉਹ ਆ ਕੇ ਤੁਹਾਡੇ ਕੋਲੋਂ ਸਾਰੇ ਡਾਕੂਮੈਂਟ ਲੈ ਕੇ ਜਾਊਗਾ ਤੇ ਤੁਹਾਡਾ ਕੰਮ ਟਾਈਮ ਬਾਉਂਡ ਜਿਹੜਾ ਉਹ ਹੋਊਗਾ। ਤੁਹਾਨੂੰ ਕਿਤੇ ਦਫ਼ਤਰਾਂ 'ਚ ਖੱਜਲ ਖੁਆਰ ਹੋਣ ਦੀ ਜ਼ਰੂਰਤ ਨਹੀਂ ਪਊ।
ਪੰਜਾਬ ਸਰਕਾਰ ਦੀ ਬਹੁਤ ਵੱਡੀ ਪਹਿਲ ਹੈ ਜਿਹੜੀ ਉਹਨਾਂ ਨੇ ਕੀਤੀ ਹੈ। ਬਹੁਤ ਪਹਿਲਾਂ ਹੀ ਭਗਵੰਤ ਮਾਨ ਉਹਨਾਂ ਨੂੰ ਇਹ ਕਰ ਲੈਣਾ ਚਾਹੀਦਾ ਸੀਗਾ। ਮੈਨੂੰ ਲੱਗਦਾ ਵੀ ਇਹ ਜਿਹੜੀ ਇਹਨਾਂ ਨੇ ਪਹਿਲ ਕੀਤੀ, ਜਿੱਦਾਂ ਹਰਿਆਣਾ ਸਰਕਾਰ ਨੇ ਰਸਤੇ ਦੇ ਉੱਪਰ ਇਹਨਾਂ ਨੂੰ ਆਉਣ ਤੋਂ ਰੋਕਿਆ ਸੀਗਾ ਕਿਸਾਨਾਂ ਨੂੰ, ਉੱਦਾਂ ਇਹਨਾਂ ਨੂੰ ਰੋਕਣਾ ਚਾਹੀਦਾ ਸੀਗਾ। ਲਗਾਤਾਰ ਇਹਨਾਂ ਨੇ ਆਮ ਜਨਤਾ ਨੂੰ ਪਰੇਸ਼ਾਨ ਕਰ ਰੱਖਿਆ। ਕਿਸਾਨਾਂ ਦੀ ਜਿਹੜੀ ਮੰਗਾਂ ਹੈਗੀਆਂ ਨੇ, ਅਸੀਂ ਉਹਨਾਂ ਨਾਲ ਨੇ, ਮੰਗਾਂ ਦੇ ਨਾਲ ਨੇ, ਲੇਕਿਨ ਆਮ ਜਨਤਾ ਦੀ ਪਰੇਸ਼ਾਨੀ ਜਿਹੜੀ ਕਰ ਰਹੇ ਨੇ, ਇਹ ਬਹੁਤ ਹੀ ਵੱਡਾ ਨੁਕਸਾਨ ਹੋ ਰਿਹਾ ਸੀ ਆਮ ਜਨਤਾ ਨੂੰ। ਮੇਰੇ ਹਿਸਾਬ ਨਾਲ ਇਹ ਜਿਹੜੀ ਮੁਹਿੰਮ ਚਲਾਈ ਹੈ ਭਗਵੰਤ ਮਾਨ ਹੋਣਾ ਨੇ ਕਿਸਾਨ ਨੂੰ ਉੱਥੋਂ ਹਟਾਉਣ ਦੀ, ਬਹੁਤ ਵੱਡੀ ਹੈ। ਦੇਖੋ, ਤੇਰਾਂ ਮਹੀਨੇ ਤੋਂ ਬਾਅਦ ਇਹ ਜਿਹੜਾ ਬਾਰਡਰ ਖੁੱਲ੍ਹਿਆ ਹੈ ਤੇ ਬਹੁਤ ਹੀ ਠੰਡ ਪਈ ਹੈ। ਲੋਕੀ ਆਉਂਦੇ ਸੀਗੇ, ਬਹੁਤ ਪਰੇਸ਼ਾਨ ਹੁੰਦੇ ਸੀਗੇ, ਉਹਨਾਂ ਨੂੰ ਘੁੰਮ ਕੇ ਇੰਨਾ ਰਸਤਾ ਤੈਅ ਕਰਕੇ ਆਉਣਾ ਪੈਂਦਾ ਸੀਗਾ। ਉਹਨਾਂ ਨੂੰ ਵੀ ਬਹੁਤ ਹੀ ਫਾਇਦਾ ਹੋਏਗਾ ਔਰ ਮਰੀਜ਼ਾਂ ਵਾਸਤੇ ਵੀ ਬਹੁਤ ਵੱਡੀ ਰਾਹਤ ਮਿਲੀ ਹੈ, ਜਿਹੜੇ ਆਪਣੇ ਇਲਾਜ ਕਰਨ ਵਾਸਤੇ ਹਸਪਤਾਲਾਂ ਜਾਂਦੇ ਸੀਗੇ ਉਹਨਾਂ ਨੂੰ। ਦੇਖੋ, ਕਿਸੇ ਦਾ ਰਸਤਾ ਰੋਕਣਾ ਇੱਕ ਬਹੁਤ ਹੀ ਵੱਡਾ ਜੁਰਮ ਮੰਨਿਆ ਜਾਂਦਾ ਹੈ। ਮੈਨੂੰ ਨਹੀਂ ਸਮਝ ਨਹੀਂ ਆਈ ਵੀ ਇੰਨੀ ਦੇਰ ਇਹਨਾਂ ਨੂੰ ਕਿਉਂ ਬਰਦਾਸ਼ਤ ਕੀਤਾ ਗਿਆ। ਭਗਵੰਤ ਮਾਨ ਹੋਣਾ ਦੀ ਇਸ ਪਹਿਲ ਨੂੰ ਨਾ ਕੇਵਲ ਮੈਂ ਬਲਕਿ ਸਾਰੇ ਹੀ ਲੋਕੀ ਉਹਨਾਂ ਦਾ ਇਸ ਗੱਲ ਦੇ ਸਵਾਗਤ ਕਰਦੇ ਹੈ।